ਸਾਡੇ ਨਾਲ ਜੁੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ, ਜਿਨ੍ਹਾਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਜਿੰਮਾ ਮੋਢਿਆਂ ਉੱਤੇ ਚੁੱਕਿਆ, ਕਹਿਣ ਦਾ ਭਾਵ ਕਿ ਸਰਦਾਰ ਗੁਰਪ੍ਰਤਾਪ ਸਿੰਘ Wadala ਜੀ। ਸੋ Wadala ਸਾਹਿਬ, ਸਭ ਤੋਂ ਪਹਿਲਾਂ ਚੈਨਲ E-Mission Punjabi ਵੱਲੋਂ ਤੁਹਾਡਾ ਸਵਾਗਤ, ਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।
Wadala ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੇ ਇੰਨੀ ਦਿਨੀ ਸਰਗਰਮ ਕਹਿ ਸਕਦੇ ਹਾਂ ਕਿ ਪਾਰਲੀਮਾਨੀ ਬੋਰਡ ਵੱਲੋਂ ਤੁਹਾਨੂੰ ਫਰੀਦਕੋਟ ਜ਼ਿਲ੍ਹੇ ਦਾ ਨਿਗਰਾਨ ਨਿਯੁਕਤ ਕਰ ਦਿੱਤਾ ਹੈ। ਮੰਨਿਆ ਜਾ ਰਿਹਾ ਕਿ 7 ਮੈਂਬਰੀ ਕਮੇਟੀ ਜਿਹੜੀ ਕਿ 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਐਲਾਨੀ ਗਈ ਸੀ, ਉਹ ਹੁਣ ਮੁਕੰਮਲ ਦਿਸ਼ਾ ਵੱਲ ਵਧ ਰਹੀ ਹੈ। ਕਿਵੇਂ ਦੇਖਦੇ ਹੋ ਇਹ ਸਾਰਾ ਤਾਜ਼ਾ ਤਰੀਨ ਮਾਮਲਾ ਤੇ ਤੁਹਾਡੀ ਇਹ ਨਵੀਂ ਨਿਯੁਕਤੀ ਜੀ Wadala ਸਾਹਿਬ?
ਦੇਖੋ ਭਿੰਡਰ ਸਾਹਿਬ, ਇਹ ਤਾਂ ਇਸ ਗੱਲ ਦੀ ਕੋਈ ਲੋੜ ਨਹੀਂ ਸੀ ਸ਼੍ਰੋਮਣੀ ਅਕਾਲੀ ਦਲ ਨੂੰ ਫੈਸਲਾ ਲੈਣ ਦੀ ਜਾਂ ਐਲਾਨ ਕਰਨ ਦੀ, ਕਰਕੇ ਕਮੇਟੀ ਦੇ ਮੈਂਬਰ ਬਹੁਤੇ ਜਿਹੜੇ ਪਹਿਲਾਂ ਜਿਨ੍ਹਾਂ ਦੀ ਜ਼ਿੰਮੇਵਾਰੀ ਲਾਈਆਂ ਸੀ, ਉਹਨਾਂ ਨੇ ਵੀ ਕਹਿ ਦਿੱਤਾ ਸੀ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੇ ਨਾਲ ਅਸੀਂ ਬੱਝੇ ਹੋਏ ਹਾਂ, ਸਾਡੇ ਤੋਂ ਉਸ ਤੋਂ ਉੱਪਰ ਕੋਈ ਹੋਰ ਨਹੀਂ ਹੈ।
ਜੀ। ਜੀ। ਜੀ।
ਤੇ ਇਹ ਜਿਹੜੀਆਂ ਉਹਨਾਂ ਨੇ ਨਿਯੁਕਤੀਆਂ ਕੀਤੀਆਂ, ਪਹਿਲਾਂ ਵੀ ਕੀਤੀ ਜਾਂ ਤੇ ਮੇਰੀ ਅੱਜ ਕਰਤੀ, ਇਹ ਦੇਖੋ ਜਿਹੜੀ ਭਾਵਨਾ ਆ ਆਪਣੇ ਉਹਦੀ ਹੁਕਮਨਾਮੇ ਦੀ, ਉਸ ਭਾਵਨਾ ਦੇ ਵਿਰੁੱਧ ਆ।
ਜੀ। ਜੀ, ਓਕੇ।
ਇਹ ਤਾਂ ਇੱਕ ਤਰ੍ਹਾਂ ਦਾ ਆਪਣੇ ਨਾ ਕਮੇਟੀ ਵਾਸਤੇ ਧਰਮ ਸੰਕਟ ਵਾਲੀ ਗੱਲ ਆ ਵੀ ਤੁਸੀਂ ਇਹ ਨਹੀਂ ਸਮਝ ਆਉਂਦੀ ਵੀ ਤੁਸੀਂ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਕਿਉਂ ਨਹੀਂ ਲਾਗੂ ਕਰਦੇ?
ਓਕੇ। ਹੂੰ ਹੂੰ
ਜਿਹੜੀ ਕਮੇਟੀ ਦੀ ਉਹਨਾਂ ਨੇ ਜ਼ਿੰਮੇਵਾਰੀ ਲਾਈ ਸੀ, ਦੇਖ ਰੇਖ ਕਰੂਗੀ ਸਾਰੇ Punjab 'ਚ ਜਾਂ Punjab ਤੋਂ ਬਾਹਰ ਜਾਂ ਵਿਦੇਸ਼ਾਂ ਵਿੱਚ।
ਜੀ ਜੀ।
ਤੇ ਬਾਕੀ ਇਹ ਤਾਂ ਭਰਤੀ ਤਾਂ ਕਰਨੀ ਸੀ ਅਕਾਲੀ ਦਲ ਦੇ ਲੀਡਰਾਂ ਨੇ, ਵਰਕਰਾਂ ਨੇ।
ਜੀ।
ਕਮੇਟੀ ਨੇ ਤਾਂ ਨਿਗਰਾਨ ਵਜੋਂ ਆਪਣੀ ਸੇਵਾ ਨਿਭਾਉਣੀ ਸੀ, ਜੋ ਸਿੰਘ ਸਾਹਿਬ ਦਾ, ਅਕਾਲ ਤਖਤ ਸਾਹਿਬ ਦਾ ਸਾਨੂੰ ਫਰਮਾਨ ਸੀਗਾ।
ਹੂੰ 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 ਜੀ।
ਹੁਣ ਇਹਦੇ ਵਿੱਚੋਂ ਇਹਨਾਂ ਨੂੰ ਤੁਸੀਂ ਆਪਣੇ ਤਰੋੜ ਮਰੋੜ ਕੇ ਪੇਸ਼ ਕਰਨੇ ਆ ਜਿਹੜੇ ਆਪਣੇ ਹੁਕਮਨਾਮਿਆਂ ਨੂੰ, ਜਾਂ ਹੁਕਮਨਾਮਿਆਂ ਤੇ ਕਿੰਤੂ ਪਰੰਤੂ ਕਰਨ ਵਾਲੀ ਗੱਲ ਹੋ ਗਈ।
ਹੂੰ।
ਤੇ ਅਸੀਂ ਤਾਂ ਫੇਰ ਹਰ ਵੇਲੇ ਆਖਦੇ ਆ, ਇਹਦੇ ਵਿੱਚ ਕੋਈ ਸਾਨੂੰ ਹਿਚਕਿਚਾਹਟ ਨਹੀਂ ਹੈਗੀ ਤੇ ਨਾ ਕੋਈ ਦੋ ਰਾਵਾਂ ਨੇ ਕਿ ਸਾਡੇ ਲਈ ਸਭ ਤੋਂ ਉੱਪਰ ਅਕਾਲ ਤਖਤ ਸਾਹਿਬ ਆ ਤੇ ਸਾਡਾ ਮੀਰੀ ਪੀਰੀ ਦਾ ਸਿਧਾਂਤ ਆ।
ਜੀ। ਜੀ।
ਇਸ ਲਈ ਜਿਹੜੀ 7 ਮੈਂਬਰੀ ਕਮੇਟੀ ਬਣਾਈ ਸੀ ਤੇ ਉਹਦੀ ਜਿਹੜੀ ਸੀਗੀ ਆਪਣੀ ਮੁੱਖ ਜ਼ਿੰਮੇਵਾਰੀ ਧਾਮੀ ਸਾਹਿਬ ਦੀ ਸੀ, ਉਸ ਕਮੇਟੀ ਦੇ ਥੱਲੇ ਹੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੋਣੀ ਚਾਹੀਦੀ ਆ।
ਜੀ। ਹੂੰ।
ਉਸ ਭਰਤੀ ਨੂੰ ਸੰਗਤ ਨੇ ਪ੍ਰਵਾਨ ਕਰਨਾ ਆ।
ਜੀ।
ਦੂਸਰੀ ਭਰਤੀ ਨੂੰ ਜਿਵੇਂ ਮਰਜ਼ੀ ਇਹ ਕਰੀ ਕੁਰੀ ਜਾਣ, ਕਿਸੇ ਨੇ ਨਹੀਂ ਮੰਨਣਾ। ਇਸ ਲਈ ਇਹ ਗਲਤ ਰਾਹ ਤੇ ਨਾ ਜਾਣ, ਨਾ ਤਾਂ ਆਪਣੇ ਵਾਸਤੇ ਮੁਸ਼ਕਲਾਂ ਖੜੀਆਂ ਕਰਨ ਤੇ ਨਾ ਦੂਸਰੇ ਮੈਂਬਰਾਂ ਲਈ ਧਰਮ ਸੰਕਟ ਖੜਾ ਕਰਨ।
ਓਕੇ। ਜੀ।
ਇਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੀ ਇਨ ਬਿਨ ਪਾਲਣਾ ਕਰਨੀ ਚਾਹੀਦੀ ਆ।
ਇਹ ਕਹਿਣ ਦਾ ਭਾਵ ਕਿ ਤੁਸੀਂ ਹੁਣ ਜਿਵੇਂ ਫਰੀਦਕੋਟ ਦਾ ਤੁਹਾਨੂੰ ਨਿਗਰਾਨ ਨਿਯੁਕਤ ਕੀਤਾ ਹੈ, ਫਿਰ ਤੁਸੀਂ ਇਹਨੂੰ ਰੱਦ ਕਰਦੇ ਹੋ ਇਸ ਆਏ ਫੈਸਲੇ ਨੂੰ?
ਇਹ ਤਾਂ ਜੀ ਦੇਖੋ, ਇਹਨੂੰ ਮੰਨਣ ਦੀ ਤਾਂ ਕੋਈ ਆਪਣੇ ਤੁਕ ਹੀ ਨਹੀਂ ਬਣਦੀ।
ਹੂੰ ਜੀ।
ਅਸੀਂ ਚਲੋ ਮੈਂ ਹੁਣ ਆਪਣੀ ਗੱਲ ਫੇਰ ਬਾਰ-ਬਾਰ ਆਪਣੇ ਕਰਨੀ ਪੈਂਦੀ ਹੈ, ਕਰਨੀ ਚਾਹੀਦੀ ਨਹੀਂ।
ਹੂੰ
ਕੱਲ ਤੱਕ ਤਾਂ ਸਾਨੂੰ ਕਹਿੰਦੇ ਸੀ ਅਕਾਲੀ ਦਲ ਦਾ ਮੈਂਬਰ ਨਹੀਂ ਇਹ।
ਹੂੰ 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 ਜੀ ਜੀ ਓਕੇ।
ਠੀਕ ਹੈ ਜੀ।
ਹੂੰ
ਅੱਛਾ, ਇਹ ਬੀਬੀ ਸਤਵੰਤ ਕੌਰ ਤੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਸੀਗੇ, ਜਿਹੜੀ ਵਿਚਾਰੀ ਇੰਨੀ ਏਡੀ ਮਹਾਨ ਪਰਿਵਾਰ ਚੋਂ ਆ, ਐਡੇ ਮਹਾਨ ਯੋਧੇ ਦੀ ਬੇਟੀ ਆ ਉਹ, ਤੇ ਉਹ ਮੁਲਾਜ਼ਮ ਹੈ ਜੀ, ਉਹਨੂੰ ਮੁਲਾਜ਼ਮ ਕਹਿ ਕੇ ਇਹਨਾਂ ਨੇ ਉੱਤੇ ਕਿੰਤੂ ਪਰੰਤੂ ਕੀਤਾ।
ਹੂੰ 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 ਓਕੇ। ਇਹ Wadala ਸਾਹਿਬ, ਕੀ ਇਹ ਜਿਹੜਾ ਅੱਜ 28 ਨੂੰ ਬੈਠਕ ਰੱਖ ਲਈ ਗਈ ਸਿੰਘ ਸਾਹਿਬ ਨੇ, ਪੰਜ ਸਿੰਘ ਸਾਹਿਬਾਨ ਦੀ, ਕੀ ਉਹਦੀ ਇਵਜ਼ ਫਟਾਫਟ ਇਹ ਫੈਸਲਾ ਲਿਆ ਗਿਆ ਮੰਨਦੇ ਆ ਫਿਰ ਆਪਾਂ?
ਇਹ ਫੈਸਲਾ ਤਾਂ ਚਲੋ ਜਿੱਦਾਂ ਲਿਆ ਇਹ ਤਾਂ ਉਹ ਜਾਣਦੇ ਜਿਹਨੇ ਲਿਆ ਜੀ।
ਹੂੰ ਹੂੰ
ਦੇਖੋ, 28 ਦੀ ਬੈਠਕ ਲਈ ਸਿੰਘ ਸਭਾਨ ਤੱਕ ਬਹੁਤ ਸਾਰੀਆਂ ਸੰਗਤਾਂ ਨੇ, ਸੰਸਥਾਵਾਂ ਨੇ, ਆਪਣੇ ਧਾਰਮਿਕ ਸ਼ਖਸੀਅਤਾਂ ਨੇ ਪਹੁੰਚ ਕੀਤੀ ਸੀ ਕਿ ਜਿਹੜੀ ਦੁਵਿਧਾ ਬਣੀ ਹੋਈ ਆ ਪੰਥ ਦੇ ਆਪਣੇ ਸਾਰੇ ਦਾਇਰੇ ਵਿੱਚ, ਆਪਣੇ ਜਿਹੜਾ ਧਾਰਮਿਕ ਤੇ ਰਾਜਸੀ ਦਾਇਰਾ ਆ, ਉਹਨੂੰ ਦੁਵਿਧਾ ਨੂੰ ਦੂਰ ਕੀਤਾ ਜਾਵੇ ਤੇ ਜਿਹੜੇ ਹੁਕਮਨਾਮਿਆਂ ਦੀ ਪਾਲਣਾ ਹੋਣੀ ਚਾਹੀਦੀ ਹੈ।
ਹੂੰ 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 ਜੀ। ਹੂੰ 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 ਹੂੰ
ਤੇ ਅਕਾਲੀ ਦਲ ਦੀ ਲੀਡਰਸ਼ਿਪ ਆਨਾਕਾਨੀ ਕਰਦੀ ਆਪਣੇ ਦਿਸੀ ਗਈ ਹੈ ਸਾਰੇ Punjab ਤੇ ਵਿਦੇਸ਼ਾਂ ਵਿੱਚ। ਸੋ ਇਸ ਕਰਕੇ ਸਿੰਘ ਸਾਹਿਬ ਦਾ ਤਾਂ ਜਿਹੜਾ ਬਣਦਾ ਸੀਗਾ ਆਪਣੇ ਉਹਨਾਂ ਦਾ ਜ਼ਿੰਮੇਵਾਰੀ ਸੀ, ਫਰਜ਼ ਸੀਗਾ, ਤੇ ਉਹਨਾਂ ਨੇ ਉਹ ਨਿਭਾਉਣਾ ਹੀ ਆ।
ਹੂੰ ਹੂੰ
ਹੁਣ ਸਿੰਘ ਸਾਹਿਬ ਜ਼ਰੂਰ ਇਹ ਸਾਰੀ ਗੱਲ ਦਾ ਨੋਟਿਸ ਲੈ ਕੇ ਤਾਂ ਕੋਈ ਆਦੇਸ਼ ਦੇਣਗੇ ਜਿਸ ਗੱਲ ਨਾਲ ਸਾਰੀ ਦੁਵਿਧਾ ਦੂਰ ਹੋਊਗੀ।
ਜੀ ਜੀ। Wadala ਸਾਹਿਬ, ਇਹਦਾ ਮਤਲਬ ਸੰਸਦੀ ਬੋਰਡ ਨੂੰ ਵੀ ਤੁਸੀਂ ਹੁਣ ਨਹੀਂ ਮੰਨ ਰਹੇ, ਨਾ ਉਸ ਦੇ ਸੰਸਦੀ ਬੋਰਡ ਦੇ ਫੈਸਲੇ ਨੂੰ?
ਉਹ ਦੇਖੋ ਭਿੰਡਰ ਸਾਹਿਬ ਜੀ, ਸੰਸਦੀ ਬੋਰਡ ਹੈਗਾ ਆ, ਉਹਦਾ ਸਾਡੇ ਨਾਲ ਕੀ ਲੈਣਾ ਦੇਣਾ ਸੰਸਦੀ ਬੋਰਡ ਦਾ।
ਜੀ। ਓਕੇ ਓਕੇ ਜੀ ਜੀ ਜੀ।
ਵਰਕਿੰਗ ਕਮੇਟੀ ਬਣਾਈ ਆ, ਠੀਕ ਹੈ, ਵਰਕਿੰਗ ਕਮੇਟੀ ਹੈਗੀ ਆ, ਕੋਈ ਗੱਲ ਨਹੀਂ, ਅਸੀਂ ਕਿਸੇ ਤੇ ਉੱਤੇ ਕਿੰਤੂ ਪਰੰਤੂ ਨਹੀਂ ਕਰਦੇ।
ਹੂੰ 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 ਹੂੰ
ਅਕਾਲੀ ਦਲ ਸਾਡੀ ਪਾਰਟੀ ਆ, ਅਸੀਂ ਅਕਾਲੀ ਜੰਮੇ ਪਲੇ ਤੇ ਮਰਨਾ ਅਕਾਲੀ ਅਸੀਂ।
ਓਕੇ ਜੀ ਜੀ ਜੀ।
ਸਾਡੇ ਬਜ਼ੁਰਗਾਂ ਨੇ, ਮੈਂ ਫੇਰ ਕਹਿੰਦਾ ਆ, ਅਕਾਲੀ ਦਲ ਵਾਸਤੇ ਸ਼ਹੀਦ ਵੀ ਹੋਏ, ਕੁਰਬਾਨੀਆਂ ਦਿੱਤੀਆਂ, ਲੰਬੀਆਂ ਜੇਲ੍ਹਾਂ ਕੱਟੀਆਂ, ਠੀਕ ਹੈ, ਕੋਈ ਯੋਗਦਾਨ ਆ ਸਾਡੇ ਆਪਣੇ ਬਜ਼ੁਰਗਾਂ ਦਾ।
ਹੂੰ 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 ਜੀ। ਬਿਲਕੁਲ ਬਿਲਕੁਲ ਬਿਲਕੁਲ।
ਮੈਂ ਇਕੱਲੇ ਆਪਣੇ ਨਹੀਂ ਕਰਦਾ, ਮੈਂ ਸਮੁੱਚੇ ਪੰਥ ਦੀ ਗੱਲ ਕਰਦਾ ਆ ਤੇ ਸਮੁੱਚੇ ਤੌਰ ਤੇ।
ਓਕੇ ਓਕੇ। ਹੂੰ ਹੂੰ ਜੀ ਬਿਲਕੁਲ।
ਤੇ ਫੇਰ ਦੱਸੋ, ਇਹ ਮਤਲਬ ਤੁਸੀਂ ਅਕਾਲੀ ਦਲ ਨੂੰ ਕਿਸ ਦਿਸ਼ਾ ਵੱਲ ਲੈ ਕੇ ਜਾ ਰਹੇ ਹੋ?
ਜੀ ਜੀ।
ਤੁਸੀਂ ਕੋਈ ਹੋਰ ਹੀ ਆਪਣੇ ਕਹਿ ਲਓ ਨੈਰੇਟਿਵ ਸਿਰਜਣ ਦੀ ਆਪਣੇ ਜਿਹੜਾ ਕੋਸ਼ਿਸ਼ ਕਰ ਰਹੇ ਹੋ ਵੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਕੋਈ ਲੋੜ ਨਹੀਂ, ਅਸੀਂ ਆਪਣੀ ਮਰਜ਼ੀ ਨਾਲ ਇਹ ਸਭ ਕੁਝ ਕਰ ਸਕਦੇ ਹਾਂ।
ਹੂੰ ਹੂੰ
ਐਦਾਂ ਨਹੀਂ ਹੋਣ ਦੇਣਾ ਕਿਸੇ ਨੇ, ਇਹ ਗੱਲ ਗਲਤ ਆ।
ਓਕੇ। Wadala ਸਾਹਿਬ, ਤੁਸੀਂ ਕਿਸ ਤਰ੍ਹਾਂ ਦਾ ਮੁਹਾਂਦਰਾ ਚਾਹੁੰਦੇ ਹੋ ਕਿ ਸਾਰਾ ਕੁਝ ਅਕਾਲ ਤਖਤ ਦੇ ਹੁਕਮਨਾਮੇ ਹੇਠ ਸਾਰਾ ਕੁਝ ਇਸ ਤਰ੍ਹਾਂ ਹੋਵੇ?
ਦੇਖੋ, ਇਹ ਤਾਂ ਬਹੁਤ ਸੌਖਾ ਹੈ ਜੀ।
ਜੀ।
ਜੋ ਸਾਨੂੰ ਉੱਥੋਂ ਜਿਹੜੇ ਹੁਕਮ ਆਏ ਨੇ ਬੜੇ ਕਲੀਅਰ ਨੇ ਕਿ ਅਕਾਲੀ ਦਲ ਦੇ ਸੰਵਿਧਾਨ ਦੇ ਮੁਤਾਬਕ 7 ਮੈਂਬਰੀ ਕਮੇਟੀ ਦੀ ਦੇਖ ਰੇਖ ਹੇਠ ਸਾਰੀ ਭਰਤੀ ਹੋਊਗੀ, ਭਰਤੀ ਬੋਗਸ ਨਹੀਂ ਹੋਊਗੀ, ਆਧਾਰ ਕਾਰਡ ਨਾਲ ਉਹਦਾ ਲਿੰਕ ਹੋਊਗਾ ਅਤੇ ਫ੍ਰੀ ਫੇਅਰ ਐਂਡ ਜੈਨੂਇਨ ਭਰਤੀ ਹੋਊਗੀ।
ਜੀ। ਹੂੰ ਜੀ। ਜੀ। ਓਕੇ।
ਪਾਰਦਰਸ਼ਤਾ ਨਾਲ ਹੋਣੀ ਚਾਹੀਦੀ ਹੈ ਭਰਤੀ, ਤਾਂ ਕਿ ਸਧਾਰਨ ਬੰਦਿਆਂ ਨੂੰ ਵੀ ਮੌਕਾ ਮਿਲੇ ਉੱਪਰ ਉੱਠਣ ਦਾ।
ਹੂੰ ਹੂੰ ਹੂੰ
ਜਿਹੜੇ ਸਧਾਰਨ ਵਿਚਾਰੇ ਆਪਣੇ ਪੰਥ ਦਰਦੀ ਨੇ ਜਾਂ ਜਿਨ੍ਹਾਂ ਨੇ ਸੇਵਾ ਕੀਤੀ ਹੈ, ਸੇਵਾ ਕਰਨਾ ਚਾਹੁੰਦੇ ਆ, ਉਹਨਾਂ ਨੂੰ ਵੀ ਆਪਣਾ ਉਸ ਲੀਡਰਸ਼ਿਪ ਦੇ ਮੁਕਾਮ ਤੇ ਉਹਨਾਂ ਨੂੰ ਆਉਣਾ ਚਾਹੀਦਾ ਆ, ਤੇ ਤਾਂ ਕਿ ਜੈਨੂਇਨ ਲੀਡਰਸ਼ਿਪ ਇਸ ਭਰਤੀ ਚੋਂ ਨਿਕਲ ਸਕੇ।
ਜੀ ਜੀ। ਜੀ। ਜੀ ਜੀ ਜੀ
ਤੇ ਆਪਣੇ ਭਰਤੀ ਹੋਣੀ ਚਾਹੀਦੀ ਆ ਸੰਵਿਧਾਨ ਦੇ ਮੁਤਾਬਕ, ਜੋ ਸਿੰਘ ਸਾਹਿਬ ਨੇ ਆਪਣੇ ਆਦੇਸ਼ ਰਾਹੀਂ ਕੀਤਾ ਕਿਹਾ ਆ।
ਜੀ।
ਤੇ ਕੋਈ ਮੁਸ਼ਕਲ ਨਹੀਂਗਾ, ਕੋਈ ਇਹ 'ਚ ਕਿਹਦੇ ਵਿੱਚ ਔਖਾ ਨਹੀਂਗਾ ਵੀ ਇਹ ਜੇ ਤਾਂ ਕੋਈ ਦੇਖੋ ਨਾ ਬਹੁਤ ਔਖੀ ਗੱਲ ਹੋਵੇ ਫਿਰ ਤਾਂ ਕਹੀਏ ਇਹ ਮੁਸ਼ਕਲ ਆ, ਨਹੀਂ ਮੰਨ ਸਕਦੇ।
ਹੂੰ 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 ਹੂੰ
ਇੰਨਾ ਸੌਖਾ ਫੈਸਲਾ, ਇੰਨਾ ਨਰਮ ਫੈਸਲਾ ਜਿਹੜਾ ਅਕਾਲ ਤਖਤ ਸਾਹਿਬ ਵੱਲੋਂ ਆਇਆ ਤੇ ਉਹਨੂੰ ਮੰਨਣ ਨੂੰ ਤਿਆਰ ਨਹੀਂ ਗਏ, ਤੇ ਫਿਰ ਦੱਸੋ ਅਸੀਂ ਕਿੱਥੇ ਖੜੇ ਆ।
ਹੂੰ Wadala ਸਾਹਿਬ, ਜਿਹੜੀ ਹੁਣ ਤੱਕ ਇਹਨਾਂ ਨੇ ਭਰਤੀ ਇੱਕ ਦੋ ਦਿਨ ਚ ਕੀਤੀ ਹੈ, ਤਾਂ ਮਤਲਬ ਉਹ ਹੁਣ ਕਿਹੜੇ ਖਾਤੇ 'ਚ ਜਾਏਗੀ?
ਉਹ ਜੀ ਭਰਤੀ ਦਾ ਤਾਂ ਕਿਸੇ ਦਾ ਕੋਈ ਬਹੁਤਾ ਕਹਿੰਦੇ ਦਿਲਚਸਪੀ ਹੈ ਨਹੀਂ ਗੀ। ਧੱਕੇ ਧੱਕੇ ਦੇ ਨਾਲ ਬਾਜਾਂ ਮਾਰ ਕੇ ਆਪਣੇ ਬੰਦਿਆਂ ਨੂੰ ਲਿਆਓ, ਫੋਟੋਆਂ ਖਿਚਾਓ, ਤੇ ਠੀਕ ਆ, ਪਾਰਟੀਆਂ ਕਰ ਸਕਦੀਆਂ ਆ, ਉਹਨਾਂ ਦੀ ਆਪਣੀ ਮਰਜ਼ੀ ਆ, ਪਰ ਤੁਹਾਨੂੰ ਇਹਦੀ ਮਾਨਤਾ ਨਹੀਂ ਤੁਹਾਨੂੰ ਸੰਗਤ ਵੱਲੋਂ ਮਿਲਣੀ।
ਓਕੇ। ਜੀ। ਹਾਂ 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 ਬਿਲਕੁਲ। ਓਕੇ, ਕਹਿਣ ਦਾ ਭਾਵ ਕਿ ਹੁਕਮਨਾਮੇ ਦਾ ਜਿਹੜਾ 2 ਦਸੰਬਰ ਦਾ ਫਸੀਲ ਦਾ ਫੈਸਲਾ ਹੈ, ਉਹ ਹਾਲੇ ਅਕਾਲੀ ਦਲ ਵੱਲੋਂ ਲਾਗੂ ਨਹੀਂ ਕੀਤਾ ਜਾ ਰਿਹਾ ਤੇ ਨਾ ਹੀ ਉਸ ਪਾਸੇ ਰਾਹ ਫੜਿਆ ਜਾ ਰਿਹਾ ਹੁਣ ਤੱਕ।
ਹਾਂਜੀ, ਜੇ ਹੁਕਮਨਾਮਾ ਲਾਗੂ ਹੁੰਦਾ ਤੇ ਪੰਥ ਵਿੱਚ ਏਕਤਾ ਹੋ ਜਾਣੀ ਸੀ, ਸਾਰੇ ਧੜੇ ਇਕੱਠੇ ਹੋ ਜਾਣੇ ਸੀਗੇ।
ਹੂੰ। ਜੀ ਜੀ ਜੀ।
ਇਹ ਤਾਂ ਆਪਣੀ ਮਨਮਰਜ਼ੀ ਨਾਲ ਕਰ ਰਹੇ ਨੇ। ਇਹ ਤਾਂ ਕਮੇਟੀ ਨੇ ਦੇਖਣਾ ਸੀਗਾ ਵੀ ਭਰਤੀ ਕਿਵੇਂ ਹੋਣੀ ਆ, ਕਿੱਦਾਂ ਕਰਨੀ ਆ, ਤਾਂ ਕਿ ਲੋਕਾਂ ਨੂੰ ਵਿਸ਼ਵਾਸ ਬੱਝ ਗਿਆ ਸੀ ਆਪਣੇ ਅਕਾਲ ਤਖਤ ਸਾਹਿਬ ਦੇ ਆਏ ਹੁਕਮਨਾਮਿਆਂ ਦੇ ਫੈਸਲਿਆਂ ਤੇ, ਤੇ ਨਾਲੇ ਇਸ ਕਮੇਟੀ ਤੇ ਵੀ ਵਿਸ਼ਵਾਸ ਕੀਤਾ ਲੋਕਾਂ ਨੇ ਵੀ ਕਮੇਟੀ ਸਹੀ ਬਣੀ ਆ।
ਹੂੰ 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 ਜੀ ਜੀ। ਹੂੰ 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 ਹੂੰ
ਤੇ ਹੁਣ ਜਿਹੜੀ ਭਰਤੀ ਹੋਊਗੀ ਬਿਲਕੁਲ ਆਪਣੇ ਸਹੀ ਤਰੀਕੇ ਨਾਲ ਹੋਊਗੀ ਤੇ ਜਾਇਜ਼ ਭਰਤੀ ਹੋਊਗੀ।
ਜੀ
ਇਹਦੇ 'ਚ ਕੋਈ ਫਰਜ਼ੀ ਨਹੀਂ ਕੰਮ ਹੋਊਗਾ, ਨਾ ਕੋਈ ਇਹਦੇ 'ਚ ਕਿਸੇ ਦੀ ਆਪਣੇ ਮਨਮਰਜ਼ੀ ਚੱਲੂਗੀ।
ਜੀ।
ਤੇ ਲੋਕ ਸਾਰੇ ਤਿਆਰ ਸੀਗੇ ਅਕਾਲੀ ਦਲ ਦੀ ਭਰਤੀ ਦੀ ਮੁਹਿੰਮ ਵਿੱਚ ਆਪਣਾ ਯੋਗਦਾਨ ਪਾਉਣ ਵਾਸਤੇ, ਲੇਕਿਨ ਉਹ ਵੀ ਮੌਕਾ ਨਹੀਂ ਸਾਂਭਿਆ ਇਹਨਾਂ ਨੇ।
ਓਕੇ। ਸਰਦਾਰ ਬਿਲਕੁਲ। Wadala ਸਾਹਿਬ, ਸੁਧਾਰ ਧਿਰ ਦੀ ਲੀਡਰਸ਼ਿਪ ਦੀ ਕੋਈ ਬੈਠਕ ਅਗਲੇ ਦਿਨਾਂ 'ਚ ਹੋਣ ਵਾਲੇ ਸੀ, ਜਿਹੜਾ ਤੁਹਾਨੂੰ ਨਿਯੁਕਤ ਕੀਤਾ ਗਿਆ, ਇਸ ਤੋਂ ਜਿਹੜੇ ਬਾਅਦ 'ਚ ਕੋਈ ਫੈਸਲਾ ਲੈਣਾ ਹੋਵੇ, ਕੋਈ ਬੈਠਕ ਸੱਦਣ ਦਾ ਪ੍ਰੋਗਰਾਮ?
ਦੇਖੋ, ਸਿੰਘ ਸਾਹਿਬ ਨੇ 28 ਤਰੀਕ ਨੂੰ ਮੀਟਿੰਗ ਸੱਦੀ ਹੈ ਜੀ, ਉਸ ਤੋਂ ਬਾਅਦ ਅਸੀਂ ਬੈਠਕ ਦੀ ਵਿਚਾਰ ਕਰਕੇ ਰੱਖਾਂਗੇ ਮੀਟਿੰਗ।
ਜੀ। ਓਕੇ।
ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰਾਂਗੇ। ਜੋ ਸਾਨੂੰ ਆਦੇਸ਼ ਅਕਾਲ ਤਖਤ ਸਾਹਿਬ ਵੱਲੋਂ ਆਊਗਾ, ਅਸੀਂ ਇਨ ਬਿਨ ਉਹਨੂੰ ਆਪਣੇ ਸਿਰੇ ਚਾੜਾਂਗੇ, ਉਹਨਾਂ ਹੁਕਮਾਂ ਨੂੰ, ਤੇ ਉਹ ਤੇ ਪੂਰਾ ਪਹਿਰਾ ਦੇਵਾਂਗੇ।
ਜੀ। ਬਿਲਕੁਲ, ਸਾਡੇ ਨਾਲ ਜੁੜੇ ਸਨ ਕਹਿਣ ਦਾ ਭਾਵ ਕਿ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਵੱਡੇ ਆਗੂ, ਸੀਨੀਅਰ ਅਕਾਲੀ ਆਗੂ ਸਰਦਾਰ ਗੁਰਪ੍ਰਤਾਪ ਸਿੰਘ Wadala. ਉਹਨਾਂ ਦਾ ਕਹਿਣਾ ਕਿ ਹਾਲੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਨਹੀਂ ਹੋਈ ਤੇ ਨਾ ਹੀ ਹਾਲੇ ਤੱਕ ਉਹ ਰਾਹ ਫੜਿਆ ਗਿਆ। ਸੋ Wadala ਸਾਹਿਬ, ਚੈਨਲ E-Mission Punjabi ਲਈ ਵਕਤ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਮਿਹਰਬਾਨੀ ਜੀ, thank you.
E mission Punjabi.